ਉਹ ਸਾਡੇ ਤੇ ਕਿਰਪਾ ਤੇ ਦਇਆ ਕਰਦਾ ਹੈ। ਉਹ ਖੁਦਾਵੰਦ ਹੈ। ਉਸਦੇ ਕਲਾਮ 'ਚ ਲਿਖਿਆ ਹੈ ਕਿ ਤੂੰ ਕਦੀ ਨਾ ਡਰ ਤੇ ਕਦੀ ਨਾ ਘਬਰਾ, ਮੈਂ ਤੈਨੂੰ ਨਾ ਤਾਂ ਤਿਆਗਦਾ ਤੇ ਨਾ ਮੈਂ ਤੈਨੂੰ ਛੱਡਦਾ ਹਾਂ। ਅਜ਼ੀਜ਼ੋ, ਪਰਮੇਸ਼ਵਰ ਹੈ ਔਰ ਇਸ ਵਕਤ ਕੋਈ ਇਸ ਵਚਨ ਨੂੰ ਸੁਣ ਰਿਹਾ ਹੈ, ਇਸ ਵਕਤ ਕੋਈ ਬਿਮਾਰ ਹੈ ਤੇ ਇਸ ਇਸ ਪ੍ਰਚਾਰ ਨੂੰ ਸੁਣ ਰਿਹਾ ਹੈ, ਕੋਈ ਦੁਖੀ ਹੈ ਜਾਂ ਡਿਪਰੈਸ਼ਨ ਦੇ ਵਿੱਚ ਹੈ, ਇਸ ਪ੍ਰਚਾਰ ਨੂੰ ਸੁਣ ਰਿਹਾ ਹੈ, ਤਾਂ ਪਰਮੇਸ਼ਵਰ ਉਹਨੂੰ ਆਜ਼ਾਦ ਕਰੇ, ਪਰਮੇਸ਼ਵਰ ਦਾ ਵਚਨ ਉਹਨੂੰ ਆਜ਼ਾਦ ਕਰੇ। ਉਹਦੇ ਕਲਾਮ 'ਚ ਲਿਖਿਆ ਹੈ, ਸੱਚਾਈ ਨੂੰ ਜਦੋਂ ਤੁਸੀਂ ਜਾਣ ਲਿਆ ਤੇ ਸੱਚਾਈ ਤੁਹਾਨੂੰ ਕੀ ਕਰੇਗੀ? ਆਜ਼ਾਦ ਕਰ ਦੇਗੀ। ਯਿਸੂ ਨੂੰ ਜਾਣਨਾ ਹੈ। ਉਹਦੇ ਵਚਨ 'ਚ ਲਿਖਿਆ ਹੈ, ਕਹਿੰਦਾ ਜੋ ਕੋਈ ਮੇਰੇ ਤੇ ਵਿਸ਼ਵਾਸ ਕਰਦਾ ਹੈ ਅਨੰਤ ਜੀਵਨ ਨੂੰ ਕੀ ਕਰਦਾ ਹੈ? ਪ੍ਰਾਪਤ ਕਰਦਾ ਹੈ। ਅਜ਼ੀਜ਼ੋ, ਜਦੋਂ ਤੁਸੀਂ ਯਿਸੂ ਤੇ ਵਿਸ਼ਵਾਸ ਕਰ ਲਿਆ, ਤੁਸੀਂ ਅਨੰਤ ਜੀਵਨ ਨੂੰ ਪ੍ਰਾਪਤ ਕਰ ਲਿਆ। ਗੱਲ ਜੀਵਨ ਦੀ ਹੈ, ਗੱਲ ਜੀਵਨ ਦੀ ਹੈ, ਗੱਲ ਸਾਡੀ ਜੀਵਨ ਦੀ। ਪਰਮੇਸ਼ਵਰ ਕਦੇ ਨਾਸ਼ ਨਹੀਂ ਕਰਦਾ, ਪਰਮੇਸ਼ਵਰ ਹਮੇਸ਼ਾ ਬਚਾਉਂਦਾ ਹੈ। ਪਰਮੇਸ਼ਵਰ ਮਾਰਦਾ ਨਹੀਂ ਹੈ, ਪਰਮੇਸ਼ਵਰ ਬਚਾਉਂਦਾ ਹੈ। ਜਦੋਂ ਉਸਨੇ ਇਨਸਾਨ ਬਣਾਇਆ ਤਾਂ ਉਸਨੇ ਮਾਰਨ ਦੇ ਲਈ ਨਹੀਂ ਬਚਾਇਆ ਉਸਨੂੰ। ਜਦੋਂ ਉਸਨੇ ਪਾਪ ਕੀਤਾ ਤਾਂ ਉਸਨੂੰ ਉਸਨੇ ਨਾਸ਼ ਨਹੀਂ ਕੀਤਾ, ਬਲਕਿ ਉਸਨੂੰ ਵਧਾਇਆ। ਇਹ ਹੈ ਪਰਮੇਸ਼ਵਰ। ਅਜ਼ੀਜ਼ੋ, ਪਰਮੇਸ਼ਵਰ ਕਿਸੇ ਨੂੰ ਨਾਸ਼ ਨਹੀਂ ਕਰਦਾ, ਪਰਮੇਸ਼ਵਰ ਬਚਾਉਂਦਾ ਹੈ। ਔਰ ਮੈਂ ਕਿਸੇ ਈਸਾਈ ਦਾ ਨਹੀਂ, ਕਿਸੇ ਕ੍ਰਿਸਚਨ ਦਾ ਨਹੀਂ ਪ੍ਰਚਾਰ ਕਰਦਾ, ਯਿਸੂ ਦਾ ਪ੍ਰਚਾਰ ਕਰਦਾ। ਔਰ ਯਿਸੂ ਦੇ ਉੱਪਰ ਜਦੋਂ ਤੁਸੀਂ ਵਿਸ਼ਵਾਸ ਲਿਆਉਂਦੇ ਹੋ ਤੇ ਈਸਾਈ ਨਹੀਂ ਬਣ ਜਾਂਦੇ, ਕ੍ਰਿਸਚਨ ਨਹੀਂ ਬਣ ਜਾਂਦੇ, ਤੁਸੀਂ ਪਰਮੇਸ਼ਵਰ ਦੇ ਲਈ ਸਹੀ ਬਣ ਜਾਂਦੇ ਹੋ, ਉਸ ਖੁਦਾ ਦੇ ਲਈ ਸਹੀ ਕਰਦੇ ਹੋ। ਔਰ ਪਰਮੇਸ਼ਵਰ ਤੁਹਾਡੀ ਜ਼ਿੰਦਗੀਆਂ ਨੂੰ ਬਖਸ਼ਦਾ ਹੈ ਔਰ ਤੁਹਾਨੂੰ ਆਨੰਦ ਦਿੰਦਾ ਹੈ। ਖੁਦਾ ਤੁਹਾਨੂੰ ਬਰਕਤ ਦੇ, ਆਸ਼ੀਸ਼ ਦੇ। आइए फिर से प्रार्थना करेंगे। धन्यवाद प्रभु यीशु, तेरा शुक्रिया अदा करते हैं आज के समय के लिए प्रभु जो हमें दिया। मेरे परमेश्वर, इस सभा का नाम प्रभु जो हमने रखा खुदावंद प्रार्थना सभा, तो प्रभु मैं चाहता हूँ ये बहुत सारे लोगों में बढ़े खुदावंद, और मेरे प्रभु इससे बहुत सारे लोग छुड़ाए जाएं प्रभु, हर परेशानी से प्रभु वो मुक्ति पाए मेरे परमेश्वर, वो बचाए जाएं खुदावंद, हालात बदले खुदावंद यहोवा इस प्रार्थना के द्वारा, इस वचन के द्वारा। मेरे परमेश्वर तेरा धन्यवाद करता हूँ प्रभु यीशु, तू महान और जिंदा परमेश्वर है खुदावंद। और मेरे पिता परमेश्वर, अभी कोई भाई बहन प्रभु, कोई बुजुर्ग खुदावंद खुदा, कोई बाहर से देख रहा है खुदावंद खुदा, कहीं से भी देख रहा है प्रभु, उनके ऊपर कृपा करना और दया करना प्रभु, अभी परेशानियां उनकी दूर करना मेरे परमेश्वर, अपने बलवंत हाथों में लेना। यीशु तेरा धन्यवाद करते हैं, यीशु तेरा शुक्र करते हैं, प्रभु यीशु मसीह के नाम से मांगते हैं, आमीन आमीन। ਦੋਸਤੋ, ਖੁਦਾ ਸਭ ਨੂੰ ਬਰਕਤ ਦੇ, ਆਸ਼ੀਸ਼ ਦੇ। ਔਰ ਜਿੰਨੇ ਵੀ ਇਸ ਦੇ ਨਾਲ ਜੁੜਨਾ ਚਾਹੁੰਦੇ ਆ, ਪੀ ਐਸ ਸੋਨੂ ਤੁਸੀਂ ਫੇਸਬੁੱਕ ਦੇ ਉੱਪਰ ਸਰਚ ਕਰ ਲੈਣਾ ਪੀ ਐਸ ਸੋਨੂ ਔਰ ਉਸ ਤੇ ਮੇਰਾ ਪੇਜ ਆਏਗਾ, ਉਸ ਨੂੰ ਤੁਸੀਂ ਫੋਲੋ ਕਰਨਾ ਹੈ। ਔਰ ਰਾਤ ਨੌ ਵਜੇ ਤੋਂ ਦਸ ਵਜੇ ਤੱਕ ਇਹ ਪ੍ਰੋਗਰਾਮ ਚੱਲਦਾ ਹੈ, ਪ੍ਰਾਰਥਨਾ ਸਭਾ, ਛੁਟਕਾਰੇ ਦੀ ਪ੍ਰਾਰਥਨਾ। ਤਾਂ ਜਿਸ ਕਿਸੇ ਨੇ ਪ੍ਰਾਰਥਨਾ ਦੇ ਵਿੱਚ ਹਿੱਸਾ ਲੈਣਾ ਹੈ, ਉਹ ਥੱਲੇ ਸਾਨੂੰ ਕਮੈਂਟ ਦੇ ਵਿੱਚ ਮੈਸੇਜ ਕਰ ਸਕਦਾ ਹੈ, ਪ੍ਰਾਰਥਨਾ ਕਰਵਾ ਸਕਦਾ ਹੈ। ਔਰ ਇੱਕ ਨੰਬਰ ਹੈ ਜਿਸ ਨੂੰ ਅਸੀਂ ਇਸ ਗਰੁੱਪ ਦੇ ਵਿੱਚ, ਇਸ ਲਾਈਵ ਦੇ ਵਿੱਚ ਥੱਲੇ ਅਸੀਂ ਦੇ ਦਿਆਂਗੇ। ਉਸ ਦੇ ਉੱਪਰ ਤੁਸੀਂ ਜਾ ਕੇ ਮੈਸੇਜ ਕਰਨਾ ਹੈ, WhatsApp message ਕਰਨਾ ਹੈ, ਆਪਣਾ ਨੰਬਰ ਭੇਜਣਾ ਹੈ। ਪ੍ਰਾਰਥਨਾ ਗਰੁੱਪ 'ਚ ਉਹਨੂੰ ਐਡ ਕੀਤਾ ਜਾਏਗਾ, ਉਹਦੇ ਲਈ ਦੁਆ ਪ੍ਰਾਰਥਨਾ ਕੀਤੀ ਜਾਏਗੀ, ਉਹਦੇ ਕੰਮਾਂ ਦੇ ਲਈ, ਪਰੇਸ਼ਾਨੀ ਦੇ ਲਈ, ਹਰ ਇੱਕ ਜਿਸ ਤਰ੍ਹਾਂ ਦੀ ਉਹ ਪ੍ਰਾਰਥਨਾ ਖੁਦਾਵੰਦ ਦੇ ਨਾਮ ਦੇ ਵਿੱਚ ਅਸੀਂ ਕਰਾਂਗੇ, ਪਰਮੇਸ਼ਵਰ ਨੂੰ ਜ਼ਰੂਰ ਬਲੈਸ ਕਰੇਗਾ, ਪਰਮੇਸ਼ਵਰ ਨੂੰ ਜ਼ਰੂਰ ਚੰਗਾ ਕਰੇਗਾ। ਔਰ ਸਾਡੇ ਨਾਲ ਜੇਕਰ ਤੁਸੀਂ ਗੱਲ ਕਰਨੀ ਹੈ, ਇਸੇ ਹੀ ਨੰਬਰ ਤੇ ਤੁਸੀਂ ਕਾਲ ਕਰਨਾ ਹੈ ਔਰ ਸਾਡੇ ਨਾਲ ਗੱਲ ਹੋ ਸਕਦੀ ਹੈ। ਪ੍ਰਾਰਥਨਾ ਦਾ ਕੋਈ ਵੀ ਵਿਸ਼ਾ ਹੋ, ਉਸ ਦੇ ਲਈ ਅਸੀਂ ਪ੍ਰਾਰਥਨਾ ਕਰਦੇ ਹਾਂ। ਖੁਦਾ ਸਭ ਨੂੰ ਬਰਕਤ ਦੇ, ਆਸ਼ੀਸ਼ ਦੇ। ਸਭ ਨੂੰ ਮੇਰੇ ਵੱਲੋਂ ਜੈ ਮਸੀਹ ਕੀ।